ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਦੇ ਚਲਦਿਆਂ ਜਿੱਥੇ ਪੂਰੇ ਦੇਸ਼ ਦੇ ਅੰਦਰ ਧਾਰਮਿਕ ਮਾਹੌਲ ਬਣਿਆ ਹੋਇਆ, ਤੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਦੋਂ ਸ਼ਹੀਦੀ ਦਿਹਾੜੇ ਸਮਾਪਤ ਹੁੰਦੇ ਨੇ ਤੇ ਉਸ ਤੋਂ ਅਗਲੇ ਦਿਨ ਇੱਕ ਜੋ ਨਗਰ ਕੀਰਤਨ ਹੈ, ਉਹ ਜ਼ਿਲ੍ਹਾ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ ਦੇ ਪਿੰਡ ਆਲੋਅਰਖ ਵਿਖੇ ਗੁਰਦੁਆਰਾ ਮੰਜੀ ਸਾਹਿਬ ਵਿਖੇ ਪਹੁੰਚਦਾ ਹੈ। ਤੇ ਇਹ ਪਿਛਲੇ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ, ਜਦੋਂ ਬਾਬਾ ਜੀ ਤਪਾਦਰਾਜ ਵਾਲੇ ਸੰਤ ਰੈਣ ਸਿੰਘ ਮੋਨੀ, ਉਹ ਜੋ ਕਿ ਉੱਥੋਂ ਫਤਿਹਗੜ੍ਹ ਸਾਹਿਬ ਤੋਂ ਜੋ ਨਗਰ ਕੀਰਤਨ ਹੈ ਉਸ ਦੀ ਅਗਵਾਈ ਕਰਿਆ ਕਰਦੇ ਸਨ, ਤੇ ਲਗਾਤਾਰ ਉਸ ਤੋਂ ਬਾਅਦ ਵੀ ਇਹ ਜਿਹੜਾ ਨਗਾ ਨਗਰ ਕੀਰਤਨ ਹੈ ਇਹ ਜਾਰੀ ਹੈ। ਸੋ ਬੀਤੀ ਸ਼ਾਮ ਹਨੇਰਾ ਹੀ ਹੋ ਗਿਆ ਸੀ ਜਦੋਂ ਗੁਰਦੁਆਰਾ ਆਲੋਅਰਖ ਸਾਹਿਬ ਵਿਖੇ ਪਹੁੰਚਦਾ ਹੈ। ਮੌਕੇ ਤੇ ਇਲਾਕੇ ਦੀਆਂ ਸੰਗਤਾਂ ਮੌਜੂਦ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਨਗਰ ਕੀਰਤਨ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਆਲੋਅਰਖ ਵਿਖੇ ਪਹੁੰਚਿਆ ਤੇ ਸਵਾਗਤ ਕੀਤਾ ਜਾ ਰਿਹਾ ਹੈ ਤੇ ਇਲਾਕੇ ਦੀਆਂ ਸੰਗਤਾਂ ਉੱਥੇ ਮੌਜੂਦ ਨੇ। ਸਿਆਸੀ, ਸਮਾਜਿਕ ਅਤੇ ਧਾਰਮਿਕ ਆਗੂ ਮੌਕੇ ਤੇ ਮੌਜੂਦ ਸੀ। ਸੋ ਤਸਵੀਰਾਂ ਤੁਹਾਨੂੰ ਆਲੋਅਰਖ ਤੋਂ ਸਿੱਧੀਆਂ ਦਿਖਾ ਰਹੇ ਹਾਂ। ਬੀਤੀ ਰਾਤ ਦੀਆਂ ਇਹ ਤਸਵੀਰਾਂ ਨੇ, ਕਿਉਂਕਿ ਅ, ਨਾਭਾ ਵਿਖੇ ਕਈ ਥਾਵੇਂ ਜੋ ਅ, ਨਗਰ ਕੀਰਤਨ ਹੈ ਅ, ਉਸ ਨੂੰ ਹੌਲੀ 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 ਆਉਂਦੇ ਆਉਂਦੇ ਹਨੇਰਾ ਜਿਹੜਾ ਹਰ ਵਾਰ ਹੋ ਜਾਂਦਾ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗੁਰਦੁਆਰਾ ਮੰਜੀ ਸਾਹਿਬ ਤੋਂ।
ਕੀ ਨਾਮ ਹੈ ਜੀ?
ਮੇਰਾ ਨਾਮ ਨਵਦੀਪ ਸਿੰਘ ਹੈ ਜੀ।
ਅਹ ਕਿੱਥੇ ਦੀ ਗੱਤਕਾ ਪਾਰਟੀ ਹੈ ਜੀ?
ਇਹ ਆਪਾਂ ਜੀ ਪਿੰਡ ਬਖੋਪੀਰ, ਭਵਾਨੀਗੜ੍ਹ ਦੇ ਬਿਲਕੁਲ ਨੇੜੇ ਹੀ ਹੈ ਜੀ ਇਹ ਪਿੰਡ। ਤੇ
ਚੱਲਦੇ ਆ ਰਹੇ ਹੋ ਤੁਸੀਂ ਇਹ ਸੇਵਾ ਕਰ ਰਹੇ ਹੋ?
ਹਾਂਜੀ, ਇਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੀ ਜਿਹੜੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਪਿੰਡ ਬਖੋਪੀਰ ਪਹੁੰਚਦਾ ਸਰਹੰਦ ਫਤਿਹਗੜ੍ਹ ਸਾਹਿਬ ਤੋਂ ਚੱਲ ਕੇ, ਉਹ ਨਗਰ ਕੀਰਤਨ ਦੀ ਸੇਵਾ ਹਰ ਸਾਲ ਸਾਡੇ ਗੱਤਕਾ ਗਰੁੱਪ ਨੂੰ ਮਿਲਦੀ ਹੈ ਤੇ ਇਸ ਕਰਕੇ ਉਹ ਸੇਵਾ ਨਿਭਾਉਂਦੇ ਅਸੀਂ ਉਹ ਤੋਂ ਚਾਲੇ ਪਾਏ ਨੇ। ਹੁਣ ਇਹ ਨਗਰ ਕੀਰਤਨ ਜਿਹੜਾ ਇੱਥੋਂ ਪਿੰਡਾਂ ਚੋਂ ਹੁੰਦਾ ਹੋਇਆ ਪਿੰਡ ਆਲੋਅਰਖ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਪਹੁੰਚਦਾ ਹੈ ਜੀ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਨਗਰ ਕੀਰਤਨ ਬੜੀ ਜਿਵੇਂ ਵੀ ਜਿਵੇਂ ਦੇਖਦੇ ਹਾਂ ਆਪਾਂ, ਹਰੇਕ ਨਗਰ ਕੀਰਤਨ 'ਚ ਜਿਸ ਤਰ੍ਹਾਂ ਜਥੇਦਾਰਾਂ ਸਾਹਿਬ ਦੇ ਆਰਡਰ ਨੇ, ਬੜੀ ਸ਼ਰਧਾ ਪੂਰਵਕ ਲੋਕਾਂ 'ਚ ਵੀ ਉਸੇ ਤਰੀਕੇ ਦਾ ਜਿਹੜਾ ਉਹਨਾਂ ਦਾ ਮਨ ਦੀ ਸ਼ਰਧਾ ਹੈ, ਉਸੇ ਤਰੀਕੇ ਨਾਲ ਵੱਧਦੀ ਜਾ ਰਹੀ ਹੈ। ਪਹਿਲਾਂ ਕਿਤੇ ਨਾ ਕਿਤੇ ਨਗਰ ਕੀਰਤਨਾਂ 'ਚ ਦੇਖਦੇ ਸੀ ਬੜੀਆਂ ਹੁੱਲੜਬਾਜ਼ੀਆਂ।
ਮਤਲਬ ਨੌਜਵਾਨ ਪੀੜ੍ਹੀ ਨੂੰ ਸ਼ਾਇਦ ਸਮਝ ਨਹੀਂ ਸੀ, ਪਰ ਅੱਜ ਨਗਰ ਕੀਰਤਨ ਮੈਂ ਸਵੇਰ ਤੋਂ ਹੀ ਨਾਲ ਆ ਤੇ ਹੁਣ ਪਿੱਛੇ ਘਨੁੜਕੀ ਪਿੰਡ ਪਹੁੰਚ ਗਏ, ਇੱਥੇ ਪਹੁੰਚਣ ਵਾਲੇ ਨੇ। ਇੱਥੋਂ ਸਾਡੇ ਸੰਗਰੂਰ ਦੇ ਪਿੰਡਾਂ ਦੀ ਐਂਟਰੀ ਹੋ ਜੂਗੀ, ਬਖਤੜੀ, ਬਖੋਪੀਰ, ਦਿਆਲਪੁਰਾ ਹੁੰਦੇ ਹੋਏ ਜਾ ਕੇ ਭਵਾਨੀਗੜ੍ਹ ਹੋ ਕੇ ਆਲੋਅਰਖ ਸਮਾਪਤੀ ਹੋਣੀ ਹੈ। ਤਾਂ ਲੋਕਾਂ 'ਚ ਬੜੀ ਸ਼ਰਧਾ ਹੈ ਜੀ। ਦੇਖੋ, ਮੈਂ ਕਹਿੰਦਾ ਜੀ, ਇਹ ਜਿਹੜੀ ਸਾਡੀ ਸਿੱਖੀ ਦੇ ਲਈ, ਸਾਡੀ ਸਿੱਖ ਮਰਿਆਦਾ ਦੇ ਲਈ ਬਹੁਤ ਜ਼ਰੂਰੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ, ਦਸਮ ਪਿਤਾ ਨੇ ਆਪਣਾ ਸਾਰਾ ਪਰਿਵਾਰ ਵਾਰ ਕੇ ਸਾਨੂੰ ਇਹ ਪਗੜੀਆਂ, ਇਹ ਦਸਤਾਰਾਂ ਲੈ ਕੇ ਦਿੱਤੀਆਂ ਨੇ ਤੇ ਇਹ ਸਾਡੀ ਸਿੱਖ ਕੌਮ ਨੂੰ ਇਹ ਉਤਸ਼ਾਹ ਦੀ, ਇਸ ਸਹਿਯੋਗ ਦੀ, ਇਹ ਸਮਝ ਲਓ ਆਪਣੀ ਸਿੱਖੀ ਨੂੰ ਸੰਭਾਲਣ ਦੀ ਇਹ ਬਹੁਤ ਜ਼ਰੂਰਤ ਹੈ। ਦੇਖੋ, ਸੰਗਤਾਂ ਨੂੰ ਤਾਂ ਸੰਗਤ ਆਪਾਂ ਕਈ ਦਿਨਾਂ ਤੋਂ ਦੇਖ ਰਹੇ ਹਾਂ, ਪੰਦਰਾਂ ਦਿਨਾਂ ਤੋਂ ਜਿਵੇਂ ਪੰਦਰਵਾੜਾ ਮਨਾਇਆ ਜਾਂਦਾ ਹੈ। ਸੰਗਤਾਂ ਨੂੰ, ਸੰਗਤਾਂ ਦਾ ਧੰਨਵਾਦ ਹੈ ਜੀ, ਜਿਹੜਾ ਮਤਲਬ ਸਾਡੇ ਉਹ ਯੋਧਿਆਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਨ ਦੇ ਲਈ ਉਹਨਾਂ ਦੇ ਅਸਥਾਨਾਂ 'ਤੇ ਆ ਕੇ ਨਤਮਸਤਕ ਹੋ ਰਹੇ ਨੇ, ਉਹਨਾਂ ਨੂੰ ਸ਼ਰਧਾਂਜਲੀਆਂ ਦੇ ਰਹੇ ਨੇ। ਇਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਕੀ ਨਾਮ ਹੈ ਜੀ?
ਸੁਖਵੀਰ ਸਿੰਘ ਜੀ। ਕਹਿੰਦਾ ਬਹੁਤ ਵੱਡਾ ਭਾਗ ਵਾਲਿਆ ਜੀ, ਇਹ ਸੇਵਾ ਹਰ ਇੱਕ ਨੂੰ ਮਿਲਦੀ ਨਹੀਂ ਹੈਗੀ। ਪ੍ਰਧਾਨ ਜੀ ਵੱਲੋਂ ਸੇਵਾ ਲੱਗੀ ਸੀਗੀ, ਗਿਆਰਾਂ ਬਾਰਾਂ ਸਾਲ ਹੋ ਗਏ ਤਕਰੀਬਨ ਇਹੀ ਸੇਵਾ ਕਰਦੇ ਆ ਰਹੇ ਹਾਂ। ਇੱਕ ਆਪਦੇ ਸਰੀਰ ਦੇ ਵਿੱਚੋਂ ਇੱਕ ਜਜ਼ਬਾ ਜਿਹਾ ਪੈਦਾ ਹੁੰਦਾ, ਸਾਹਿਬਜ਼ਾਦਿਆਂ ਨੂੰ ਯਾਦ ਕਰਕੇ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਕੇ, ਉਹਨਾਂ ਦੀ ਸੇਵਾ ਕਰਕੇ ਸਕੂਨ ਮਿਲਦਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਇਹ ਨਗਰ ਕੀਰਤਨ ਮਹਾਨ ਸ਼ਹੀਦ ਮਾਤਾ ਗੁਜਰ ਕੌਰ ਜੀ, ਮਹਾਨ ਸ਼ਹੀਦ ਬਾਬਾ ਜੋਰਾਵਰ ਸਿੰਘ ਜੀ, ਮਹਾਨ ਸ਼ਹੀਦ ਬਾਬਾ ਫਤਿਹ ਸਿੰਘ ਜੀ ਦੀ ਮਹਾਨ ਕੁਰਬਾਨੀ ਦੀ ਯਾਦ ਦੇ ਵਿੱਚ ਅਤੇ ਦੀਵਾਨ ਟੋਡਰਮੱਲ ਦੇ ਅਦੁੱਤੀ ਕਮਾਈ ਦੇ ਨੂੰ ਦੇ ਯਾਦ ਦੇ ਵਿੱਚ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਤੋਂ ਲੈ ਕਰਕੇ ਚੱਲ ਕਰਕੇ ਸਵੇਰੇ ਸੱਤ ਵਜੇ ਤੇ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਆਲੋਅਰਖ ਸੰਪੂਰਨ ਹੋਵੇਗਾ। ਇਹ ਨਗਰ ਕੀਰਤਨ ਲਿਆਉਣ ਦਾ ਮਕਸਦ, ਆਉਣ ਦਾ ਮਕਸਦ ਇਹ ਹੈ ਕਿ ਜਿਸ ਤਰ੍ਹਾਂ ਦੀਵਾਨ ਟੋਡਰਮੱਲ ਨੇ ਫਤਿਹਗੜ੍ਹ ਸਾਹਿਬ ਵਿਖੇ ਤਿੰਨੇ ਸਰੀਰਾਂ ਦਾ, ਜਗਤ ਮਾਂ ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕੀਤਾ ਸੀ ਮੋਹਰਾਂ ਖੜੀਆਂ ਕਰਕੇ, ਤੇ ਭਾਈ ਜੋਧ ਸਿੰਘ ਨਾਮੀ ਜਿਹੜਾ ਉਹਨਾਂ ਦਾ ਸਹਾਇਕ ਸੀ, ਉਹਨੂੰ ਇਹ ਅਸਤ ਅੰਗੀਠੇ ਦੇ ਚੁੱਕ ਕਰਕੇ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਆਲੋਅਰਖ ਵਾਲੀ ਜਗ੍ਹਾ ਤੇ ਭੇਜਿਆ ਸੀ। ਉੱਥੇ ਜਿਹੜੇ ਅਸਤ ਨੇ ਇਹ ਉੱਨੀ ਸੌ ਇਕਾਨਵੇਂ ਦੇ ਵਿੱਚ ਕਾਰ ਸੇਵਾ ਦੇ ਜਦੋਂ ਚੱਲੀ ਸੀ, ਉਸ ਸਮੇਂ ਬਾਕਾਇਦਾ ਬਹੁਤ ਸਾਰੀ ਸੰਗਤ ਖੜੀ ਸੀ, ਇਹ ਅਸਤ ਨਿਕਲੇ ਸੀ ਅਤੇ ਕਲਸ ਦੇ ਵਿੱਚ ਪਾ ਕਰਕੇ, ਕੰਚ ਦੇ ਵਰਤਮਾਨ ਦੇ ਵਿੱਚ ਪਾ ਕਰਕੇ ਦੋ ਸਾਲ ਦੇ ਕਰੀਬ ਗੁਰੂ ਮਹਾਰਾਜ ਦੇ ਹਜ਼ੂਰੀ ਦੇ ਵਿੱਚ ਰੱਖ ਕਰਕੇ ਸੰਗਤਾਂ ਦਰਸ਼ਨਾਂ ਕਰਦੀਆਂ ਰਹੀਆਂ। ਅਤੇ ਇਹ ਅੱਜ ਵੀ ਉੱਥੇ ਮੌਜੂਦ ਨੇ ਥੜਾ ਸਾਹਿਬ ਦੇ ਥੱਲੇ। ਤੇ ਇਹ ਨਗਰ ਕੀਰਤਨ ਜਿਸ ਤਰ੍ਹਾਂ ਕਿ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਚੱਲ ਕਰਕੇ ਤੇਰਾਂ ਪੋਹ ਨੂੰ ਨਗਰ ਕੀਰਤਨ, ਜਿਸ ਤਰ੍ਹਾਂ ਕਿ ਮਾਤਾ ਗੁਜਰੀ ਦੇ ਤੇ ਸਾਹਿਬਜ਼ਾਦਿਆਂ ਦੇ ਸਰੀਰ ਦੀਵਾਨ ਟੋਡਰਮੱਲ ਲੈ ਕਰਕੇ ਉੱਥੇ ਸੰਸਕਾਰ ਲਈ ਪੁੱਜਿਆ ਸੀ, ਐਸੇ ਤਰ੍ਹਾਂ ਹੀ ਅਗਲੇ ਦਿਨ ਜਿਸ ਤਰ੍ਹਾਂ ਫਿਰ ਪਹਿਲਾ ਨਗਰ ਕੀਰਤਨ ਤੇਰਾਂ ਪੋਹ ਨੂੰ ਉਹ ਆਉਂਦਾ ਤੇ ਚੌਦਾਂ ਪੋਹ ਨੂੰ ਜਿਹੜਾ ਇਹ ਨਗਰ ਕੀਰਤਨ ਆ, ਜਿਸ ਤਰ੍ਹਾਂ ਕਿ ਫੁੱਲ ਲਿਆਂਦੇ ਸੀ ਭਾਈ ਜੋਧ ਸਿੰਘ ਨੇ ਤੇ ਆਲੋਅਰਖ ਆਏ ਸੀ, ਉਸੇ ਤਰ੍ਹਾਂ ਦੇ ਇਹ ਰੂਪ ਦੇ ਵਿੱਚ ਉਸੇ ਯਾਦ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਯਾਦ ਦੇ ਵਿੱਚ, ਉਹ ਫੁੱਲਾਂ ਦੇ ਯਾਦ ਦੇ ਵਿੱਚ, ਸੋ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਮਹਾਨ ਸ਼ਹੀਦੀ ਸ਼ਰਧਾ ਯਾਦਗਾਰ ਨਗਰ ਕੀਰਤਨ ਦੇ ਨਾਂ ਤੇ ਹਰ ਸਾਲ ਚੌਦਾਂ ਪੋਹ ਨੂੰ ਆਉਂਦਾ ਏ। ਉਤਸ਼ਾਹ ਆ ਜੀ, ਬਾਰਿਸ਼ ਦਾ ਕੋਈ ਅਸਰ ਨਹੀਂ ਲੋਕਾਂ ਤੇ। ਤਿੰਨ ਦਿਨ ਜਿਸ ਤਰ੍ਹਾਂ ਕਿ ਪਿੱਛੇ ਕੱਲ੍ਹ ਬਹੁਤ ਬਾਰਿਸ਼ ਹੋਈ ਆ, ਰਾਤ ਵੀ ਬਹੁਤ ਬਾਰਿਸ਼ ਹੋਈ ਆ। ਕੱਲ੍ਹ ਜਿਹੜਾ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਚੱਲ ਕੇ ਜੋਤੀ ਸਰੂਪ ਗਿਆ, ਉਹਦੇ ਤੇ ਵੀ ਬਾਰਿਸ਼ ਹੁੰਦੀ ਰਹੀ ਆ। ਅੱਜ ਵੀ ਪਿੱਛੇ ਜਦੋਂ ਚੱਲਿਆ ਨਗਰ ਕੀਰਤਨ ਆ, ਬਾਰਿਸ਼ ਹੁੰਦੀ ਰਹੀ ਆ। ਪਰ ਜਿਹੜਾ ਪ੍ਰੇਮ ਆ ਗੁਰੂ ਸਤਿਗੁਰੂ ਦੇ ਨਾਲ, ਮਹਾਨ ਉਹਨਾਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੀ ਯਾਦ ਦੇ ਵਿੱਚ ਕਿਸੇ ਨੂੰ ਕੋਈ ਪਰਵਾਹ ਨਹੀਂ ਕਿ ਠੰਡ ਹੈ ਜਾਂ ਕੋਈ ਢਿੱਲ ਮੱਠ ਹੋ ਜੂਗੀ, ਉਹ ਬਸ ਇੱਕ ਸ਼ਰਧਾ ਲੈ ਕਰਕੇ ਹੀ ਇਹ ਸੇਵਾ ਕਰ ਰਹੇ ਨੇ। ਆ ਆਪਾਂ ਦੇਖਦੇ ਹਾਂ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਨਗਰ ਕੀਰਤਨ ਦੇ ਨਾਲ ਤੁਰ ਰਹੀ ਆ ਤੇ ਹਰ ਇੱਕ ਪੜਾਅ ਤੇ ਹੀ ਬਹੁਤ ਜ਼ਿਆਦਾ ਭੀੜ ਹੁੰਦੀ ਆ।